ਜੋ ਇਹ ਸਾਰੀਆਂ ਫੋਟੋਆਂ ਅਤੇ ਵੀਡੀਓਜ਼ ਤੁਸੀਂ ਦੇਖ ਰਹੇ ਹੋ, ਇਹ Google ਦੀ ਕਾਰ ਨੇ ਰਿਕਾਰਡ ਕੀਤੀਆਂ ਹਨ ਆਪਣੇ Google Maps ਦੇ ਤਿੰਨ ਸੌ ਸੱਠ ਵਿਊ ਦੇ ਵਿੱਚ ਐਡ ਕਰਨ ਦੇ ਲਈ। ਤੁਸੀਂ ਦੇਖਿਆ ਹੋਊਗਾ ਕਿ ਤਿੰਨ ਸੌ ਸੱਠ ਵਿਊ ਕਹਿ ਲਓ ਜਾਂ STREET VIEW ਕਹਿ ਲਓ, ਉਹਦੇ ਵਿੱਚ ਆਪਾਂ ਨੂੰ Google Maps ਤੇ ਜਾ ਕੇ ਕੱਲੀ ਕੱਲੀ ਜਗ੍ਹਾ ਦੀ ਐਗਜ਼ੈਕਟ ਲੋਕੇਸ਼ਨ ਤੇ ਉਹਦਾ ਕਿੱਦਾਂ ਦੀ ਉਹ ਜਗ੍ਹਾ ਦਿਖਦੀ ਹੈ, ਉਹਦੇ ਆਸੇ-ਪਾਸੇ ਗਲੀਆਂ ਕਿਹੜੀਆਂ ਨੇ, ਆਪਾਂ ਦੇਖ ਸਕਦੇ ਹਾਂ ਕਿਤੇ ਵੀ ਬੈਠੇ। ਸੋ ਉਹ ਰਿਕਾਰਡ ਕਿੱਦਾਂ ਕੀਤੀ ਜਾਂਦੀ ਹੈ? ਇੱਕ Google ਦੀ ਕਾਰ ਆਉਂਦੀ ਹੈ, ਉਹ ਸਾਰੇ ਕਿਤੇ ਗੇੜਾ ਦਿੰਦੀ ਹੈ। ਉਸ ਕਾਰ ਦੇ ਉੱਪਰਲੇ ਪਾਸੇ ਤਿੰਨ ਸੌ ਸੱਠ ਕੈਮਰਾ ਲੱਗਿਆ ਹੁੰਦਾ ਹੈ ਅਤੇ ਜੋ ਵੀ ਆਸੇ-ਪਾਸੇ ਚੀਜ਼ਾਂ ਹੋ ਰਹੀਆਂ ਹੁੰਦੀਆਂ, ਉਹ ਰਿਕਾਰਡ ਕਰ ਲੈਂਦੀ ਹੈ, ਚਾਹੇ ਕੁਝ ਵੀ ਹੋ ਰਿਹਾ ਹੋਵੇ। ਅਤੇ ਬਾਅਦ ਵਿੱਚ ਜੇਕਰ ਉਹ ਚੀਜ਼ ਕੁਝ ਆਪੱਤੀਜਨਕ ਹੁੰਦੀਆਂ ਨੇ ਤਾਂ Google Maps ਵਾਲੇ ਉਸ ਨੂੰ ਬਲਰ ਕਰ ਦਿੰਦੇ ਨੇ, ਪਰ ਕੁਝ ਚੀਜ਼ਾਂ ਉਵੇਂ ਹੀ ਪਈਆਂ ਰਹਿ ਜਾਂਦੀਆਂ ਨੇ। ਸੋ ਇਹੋ ਜਿਹੀਆਂ ਇੰਟਰਸਟਿੰਗ ਚੀਜ਼ਾਂ ਆਪਾਂ ਦੇਖਾਂਗੇ ਜੋ Google ਤਿੰਨ ਸੌ ਸੱਠ ਕੈਮਰਾ ਨੇ ਰਿਕਾਰਡ ਕੀਤੀਆਂ ਅਤੇ ਹਜੇ ਵੀ ਆਪਾਂ Google Maps ਤੇ ਉਹ ਦੇਖ ਸਕਦੇ ਹਾਂ। ਸੋ ਦੇਖ ਸਕਦੇ ਹਾਂ ਕਿ Google Map ਦੀ ਕਾਰ ਜਾ ਰਹੀ ਆ ਤੇ ਅੱਗੇ ਜਾਂਦੇ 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 ਅੱਗੇ ਉਹ ਇੱਕ ਟਰੱਕ ਆਉਂਦਾ ਹੈ ਤੇ ਉਸ ਦੇ ਅੰਦਰ ਹੁੰਦੀਆਂ ਹਨ ਬੋਤਲਾਂ ਠੰਡੇ ਦੀਆਂ। ਤੇ ਜਦੋਂ ਸ਼ਾਇਦ ਉਸਨੇ ਕੱਟ ਹੀ ਇੰਨੀ ਜ਼ੋਰ ਦੀ ਮਾਰਿਆ ਜਾਂ Google Map ਵਾਲੀ ਕਾਰ ਨੇ, ਹੈ ਨਾ, ਉਹ ਬਾਹਲੀ ਤੇਜ਼ ਜਾ ਰਹੀ ਸੀ ਤੇ ਉਹ ਜਦੋਂ ਕੱਟ ਉਹਨੇ ਮਾਰਿਆ ਤਾਂ ਉਹਦੀ ਸਾਰੀਆਂ ਬੋਤਲਾਂ ਵਿਚਾਰੇ ਦੀਆਂ ਡਿੱਗ ਜਾਂਦੀਆਂ ਨੇ। ਹੁਣ ਖੜਾ ਹੋ ਕੇ ਨੁਕਸਾਨ ਦੇਖ ਰਿਹਾ ਕਿ ਹਾਂ ਵੀ ਕਿੰਨਾ ਹੋ ਗਿਆ। ਪਰ ਇਹ ਕਾਰ ਦਾ ਨਾ ਇੱਕ ਰੂਲ ਆ, ਇਹ ਜੋ ਮਰਜ਼ੀ ਹੁੰਦਾ ਹੋ ਜਾਵੇ ਆਸੇ-ਪਾਸੇ, ਇਹਨੇ ਰੁਕਣਾ ਨਹੀਂ ਹੁੰਦਾ ਤੇ ਆਪਦਾ ਕੈਮਰਾ ਔਨ ਹੀ ਰੱਖਦੀ ਹੁੰਦੀ ਆ ਵੀ ਜਿਹੜਾ ਰਿਕਾਰਡ ਚੀਜ਼ ਹੋਊਗੀ ਉਹ ਹੋਊਗੀ। ਸੋ ਅੱਗੇ ਆਪਾਂ ਲੈ ਚੱਲਦੇ ਹਾਂ। ਬੰਦਾ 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 ਜਾ ਰਿਹਾ ਬਿੱਲੀ ਨੂੰ ਬਿਠਾ ਕੇ ਆਪਦੇ ਸਿਰ ਦੇ ਉੱਪਰ, ਪਤਾ ਨਹੀਂ ਕਿੱਥੇ ਆ। ਉਸ ਤੋਂ ਬਾਅਦ ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਉਹ ਨੇ ਮਿਸਟੀਰੀਅਸ। ਇਹ ਇੱਦਾਂ ਲੱਗ ਰਿਹਾ ਨਾ ਜਿਵੇਂ ਵੀ ਡੈੱਡ ਬੋਡੀਜ਼ ਵਗੈਰਾ ਜਲ ਕੇ ਸ- ਜਲਾ ਕੇ ਸੁੱਟੀਆਂ ਹੁਣ, ਥੋੜ੍ਹੀ ਕਰੀਪੀ ਟਾਈਪ ਲੱਗ ਰਹੀ ਹੈ ਇਹ ਚੀਜ਼, ਬਟ ਇਹ ਉਹ ਨਹੀਂ ਹੈਗੀਆਂ ਜੋ ਤੁਸੀਂ ਸਮਝ ਰਹੇ ਹੋ। ਅਸਲ ਦੇ ਵਿੱਚ ਇਹ ਬੁੱਤ ਆ ਜੋ ਲੱਗੇ ਹੁੰਦੇ ਨੇ ਉਹਦੇ ਵਿੱਚ ਸ਼ੋਰੂਮਾਂ ਦੇ ਵਿੱਚ ਜਾਂ ਜਿੱਥੇ ਆਪਾਂ ਕੱਪੜੇ ਲੈਂਦੇ ਹਾਂ ਉੱਥੇ ਲੱਗੇ ਹੁੰਦੇ ਆ ਨਾ, ਉਹ ਡਿਸਪੋਜ਼ ਕੀਤੇ ਹੋਏ ਆ। ਪਰ ਅਸਲ 'ਚ ਜਿਹੜਾ ਬੰਦਾ ਰਾਤ ਨੂੰ ਜਿਹਨੂੰ ਦੇਖਣ ਜਾਊਗਾ, ਜੇ ਕੋਈ ਲੰਘ ਦੂ ਲੰਘੂਗਾ ਇਹਦੇ ਕੋਲ ਦੀ, ਉਹਨੂੰ ਇੱਦਾਂ ਹੀ ਲੱਗੂਗਾ ਕਿ ਹਾਂ ਬੰਦਿਆਂ ਨੇ ਲਾਸ਼ਾਂ ਜਲਾ ਜਲਾ ਕੇ ਸੁੱਟੀਆਂ ਹੋਈਆਂ ਨੇ। ਸ਼ਰਟ ਪੜਾਈ ਫਿਰਦਾ ਵਿਚਾਰਾ ਆਪਦੇ ਕੁੱਤੇ ਦਾ, ਉਹ ਰਿਕਾਰਡ ਹੋ ਗਿਆ ਉਹਦੇ ਤੇ। ਆਹ ਬੰਦਾ ਘੁਸਣ ਦੀ ਕੋਸ਼ਿਸ਼ ਕਰ ਰਿਹਾ ਕਿਸੇ ਦੇ ਘਰੇ, ਮੇਬੀ ਚੋਰ ਹੋਣਾ ਜਾਂ ਚੋਰੀ ਉਹ ਆਪਣੇ ਘਰਦਿਆਂ ਤੋਂ ਅੰਦਰ ਵੜ ਰਿਹਾ ਹੋਣਾ। ਆ ਬੱਚਾ, ਇਹ ਬੱਚਾ ਬੈਠਾ ਵਾ ਟੌਰ ਨਾਲ, ਮੈਪ ਵਾਲੀ ਕਾਰ ਕੋਲ ਦੀ ਲੰਘੀ, ਬੱਚਾ ਦੇਖ ਰਿਹਾ ਵਾ, ਠੀਕ ਆ। ਬੱਚਾ ਪਲਟ ਗਿਆ ਵਿਚਾਰਾ, ਉੱਠ ਕੇ ਫੇਰ ਫੇਰ ਦੇਖਣ ਲੱਗ ਗਿਆ। ਆਹ ਹੁੰਦੀ ਹੈ ਮੈਪ ਵਾਲੀ ਕਾਰ ਤੇ ਇਹਦੇ ਉੱਪਰ ਲੱਗਿਆ ਹੁੰਦਾ ਥ੍ਰੀ ਸਿਕਸਟੀ ਕੈਮਰਾ। ਇਹਨਾਂ ਨੇ ਇੱਕ ਦੂਜੇ ਨੂੰ ਰਿਕਾਰਡ ਕਰ ਲਿਆ, ਉਹ ਵੀ ਉੱਥੋਂ ਲੰਘ ਰਹੀ ਸੀ, ਉਹ ਵੀ ਉੱਥੋਂ ਲੰਘ ਰਹੀ ਸੀ। ਉਹਨਾਂ ਨੇ ਆਹ ਬੱਚੇ ਵਾਲੀ ਗੱਲ ਹੈ ਨਾ ਜਿਹੜੀ, ਇਹ ਤਾਂ ਖਾਸ ਹੀ ਇਹਦੇ ਤੇ ਉਹਨਾਂ ਦਾ ਕੰਮ ਹੀ ਜਾਂਦਾ ਡਿੱਗਣਾ, ਡਿੱਗ ਡਿੱਗ ਕੇ ਥੱਕਦੇ ਜਾਂਦੇ ਆ। ਇੱਧਰ ਦੇਖ ਲਓ, ਇਹ ਡਿੱਗਦੇ ਹੀ ਰਹਿੰਦੇ ਨੇ। ਫਿਰ ਆਹ ਇੱਕ ਲੋਕੇਸ਼ਨ ਆ, ਇੱਥੇ ਕਾਰ ਜਾ ਰਹੀ ਆ, ਠੀਕ ਆ, ਮੋਟਰਸਾਈਕਲ ਵਾਲਾ ਕਾਰ ਦੇ, ਓਹੋ ਵਿਚਾਰੇ 'ਚ ਟੱਕਰ ਮਾਰੀ ਕਾਰ ਨੇ, ਪਲਟਾਤਾ ਉਹਦੇ, ਵਿਚਾਰਾ ਡਿੱਗ ਪਿਆ, ਸੱਟ ਫੇਟ ਲੱਗੀ ਨਹੀਂ ਵਿਚਾਰੇ ਦੇ। ਰੁਕੀ ਨਹੀਂ ਮਾਂ ਦੀ ਧੀ, ਕਾਰ ਨਹੀਂ ਰੁਕੀ ਹੈਗੀ। ਇੱਥੋਂ ਥੋੜ੍ਹਾ ਜਿਹਾ ਨਾ ਹੁਣ ਅਠਾਰਾਂ ਪਲੱਸ ਆਉਣਗੀਆਂ ਫੋਟੋਆਂ, ਜ਼ਿਆਦਾ ਨਹੀਂ, ਥੋੜ੍ਹੀਆਂ ਜਿਹੀਆਂ। ਸੋ ਤੁਸੀਂ ਜੇਕਰ ਅਠਾਰਾਂ ਪਲੱਸ ਨਹੀਂ ਹੋ ਤੇ ਇਹੋ ਜਿਹੀ ਚੀਜ਼ਾਂ ਨਹੀਂ ਦੇਖਣਾ ਚਾਹੁੰਦੇ, ਤੁਸੀਂ ਵੀਡੀਓ ਨੂੰ ਇੱਥੇ ਹੀ ਛੱਡ ਸਕਦੇ ਹੋ। ਆਹ ਤਾਂ ਲੋਕੀ ਬਾਹਲੇ ਗੰਦੇ ਨੇ, ਉਹ ਜਾਣ ਕੇ, ਉਹਨੂੰ ਪਤਾ ਮੈਪ ਦੇ ਵਿੱਚ ਰਿਕਾਰਡ ਹੋਣਾ, ਉਹ ਜਾਣ ਕੇ ਇਹ ਸਭ ਸ਼ੋਅ ਕਰ ਰਹੀ ਆ। ਉਸ ਤੋਂ ਬਾਅਦ ਕੈਮਰੇ ਦੇ ਵਿੱਚ ਰਿਕਾਰਡ ਹੋਇਆ ਇੱਕ ਬੇਬੀ ਦੀ ਡਿਲੀਵਰੀ ਹੋ ਰਹੀ ਆ ਵਿੱਚ ਰਸਤੇ ਦੇ, ਉਹਦੇ ਵਿੱਚ ਉਹਨੇ ਮੇਬੀ ਉਹਦਾ ਪਾਣੀ ਵਗੈਰਾ ਡੁੱਲਿਆ ਹੋਣਾ ਹੈ ਨਾ, ਲੇਕਿਨ ਉਹ ਦੇਖਣ ਨੂੰ ਇੱਦਾਂ ਲੱਗ ਰਿਹਾ ਕਿ ਵਾਸ਼ਰੂਮ ਵਗੈਰਾ। ਸੋ ਸੋ ਅੱਜ ਦੇ ਲਈ ਇੰਨਾ ਹੀ। ਜੇਕਰ ਤੁਸੀਂ ਚਾਹੁੰਦੇ ਸੀ ਇਦਾਂ ਦਾ ਇੱਕ ਹੋਰ ਪਾਰਟ ਲੈ ਕੇ ਆਈਏ ਵੀਡੀਓ ਦਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਧੰਨਵਾਦ।